ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੇਈ ਫਰਵਰੀ ਦਾ ਦਿਨ ਹੈ। ਇਤਿਹਾਸ ਦੇ ਵਿੱਚ ਕਈ ਘਟਨਾਵਾਂ ਵਾਪਰੀਆਂ, ਪਰ ਉਹਦੇ ਵਿੱਚੋਂ ਆਪਾਂ ਇੱਕ ਘਟਨਾ ਦੀ ਤੁਹਾਡੇ ਨਾਲ ਸਾਂਝ ਪਾਉਣੀ ਹੈ ਜਿਹਦਾ ਸਬੰਧ ਤੇਈ ਫਰਵਰੀ ਉੱਨੀ ਸੌ ਇੱਕੀ ਈਸਵੀ ਦੇ ਦਿਨ ਨਾਲ ਹੈ। ਇੱਕ ਨਨਕਾਣਾ ਸਾਹਿਬ ਦੀ ਧਰਤੀ ਦੇ ਨਾਲ ਸੰਬੰਧਿਤ ਘਟਨਾ ਹੈ। ਪਿਛਲੀ ਵੀਡੀਓ 'ਚ ਆਪਾਂ ਜ਼ਿਕਰ ਕੀਤਾ ਸੀਗਾ ਵੀ ਨਨਕਾਣਾ ਸਾਹਿਬ ਦਾ ਸਾਕਾ ਹੈ ਜਿਹੜਾ ਉਹ ਕਿਵੇਂ ਵਾਪਰਿਆ ਵੀਹ ਫਰਵਰੀ ਵਾਲੇ ਦਿਨ। ਇੱਕੀ ਫਰਵਰੀ ਨੂੰ ਪੰਥ ਨੇ ਇੱਥੋਂ ਦੀ ਸੇਵਾ ਸੰਭਾਲੀ। ਉਹਦੇ ਉੱਤੇ ਇੱਕ ਵੱਖਰੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਰੀ ਗੱਲ ਹੈ ਜਿਹੜੀ ਉਹਦੀ ਸਾਂਝ ਪਾਵਾਂਗੇ। ਫਿਰ ਆਪਣਾ ਇੱਕੀ ਫਰਵਰੀ ਨੂੰ ਗੁਰਦੁਆਰੇ ਦਾ ਬੂਹਾ ਖੋਲ੍ਹ ਕੇ ਜਦੋਂ ਦੇਖਿਆ ਗਿਆ ਅੰਦਰ ਦਾ ਹਾਲ ਤੇ ਉਹ ਬਹੁਤ ਭਿਆਨਕ ਸੀ। ਬਾਈ ਫਰਵਰੀ ਨੂੰ ਦੂਰੋਂ ਦੂਰੋਂ ਸੰਗਤਾਂ ਪਹੁੰਚਣ ਲੱਗ ਪਈਆਂ। ਤਕਰੀਬਨ ਕੋਈ ਲੱਖਾਂ ਦੇ ਵਿੱਚ ਇਕੱਠ ਹੋਏਗਾ ਜਿਹੜਾ ਨਨਕਾਣਾ ਸਾਹਿਬ ਦੀ ਧਰਤੀ ਦੇ ਉੱਤੇ ਹੋਇਆ। ਤੇਈ ਫਰਵਰੀ ਦਾ ਦਿਨ ਸੀਗਾ ਜਿਹੜਾ ਉਹ ਸੰਸਕਾਰ ਦੇ ਵਾਸਤੇ ਨਿਸ਼ਚਿਤ ਕੀਤਾ ਗਿਆ ਸੀਗਾ। ਤੇਈ ਫਰਵਰੀ ਵਾਲੇ ਦਿਨ ਭਾਈ ਤਖਤ ਸਿੰਘ ਫਿਰੋਜ਼ਪੁਰ ਹੁਣਾਂ ਦੀ ਅਗਵਾਈ ਦੇ ਥੱਲੇ ਸਿੱਖ ਸੰਗਤ ਨੇ ਅੰਗੀਠਾ ਸੀਗਾ ਜਿਹੜਾ ਉਹ ਤਿਆਰ ਕੀਤਾ। ਇਹ ਜਿਹੜਾ ਅੰਗੀਠਾ ਹੈਗਾ, ਆਪਾਂ ਜਦੋਂ ਅੱਜ ਵੀ ਜਾਂਦੇ ਹੈਗੇ ਆ ਨਨਕਾਣਾ ਸਾਹਿਬ ਤੇ ਜਿੱਥੇ ਸ਼ਹੀਦੀ ਜੰਡ ਹੈਗਾ ਉਸੇ ਸਾਈਡ ਦੇ ਉੱਤੇ ਕੋਠੜੀਆਂ ਵਾਲੇ ਪਾਸੇ ਸੀਗਾ ਜਿਹੜਾ ਉਹ ਬਰਾਂਡਾ ਹੈਗਾ ਉੱਧਰ, ਉਸ ਪਾਸੇ ਸੀਗਾ ਇਹ ਅੰਗੀਠਾ ਜਿਹੜਾ ਤਿਆਰ ਕੀਤਾ ਗਿਆ। ਇਹ ਤਕਰੀਬਨ ਵੀਹ ਫੁੱਟ ਲੰਮਾ, ਅੱਠ ਫੁੱਟ ਉੱਚਾ ਸੀਗਾ ਜੀ। ਸਾਰੀ ਸੰਗਤ ਹੈ ਜਿਹੜੀ ਉਹ ਸ਼ਹੀਦਾਂ ਦੀਆਂ ਲੋਥਾਂ, ਅੱਧ ਸੜੇ ਸਰੀਰ, ਕੀਮਾ ਕੀਮਾ ਹੋਇਆ ਮਾਸ ਇਕੱਠਾ ਕਰਨ ਲੱਗੀ। ਮੁਖ ਵਿੱਚ ਗੁਰਬਾਣੀ ਤੇ ਨੇਤਰ ਸੇਜਲ ਸਨ ਉਹਨਾਂ ਦੇ। ਪ੍ਰਿੰਸੀਪਲ ਤੇਜਾ ਸਿੰਘ ਹੁਣੀ ਦੱਸਦੇ ਆ, ਇੱਕ ਮਾਈ ਨੇ ਆਪਣੇ ਪੁੱਤਰ ਦੀ ਅੱਧ ਤੋਂ ਵੱਧ ਸੜੀ ਹੋਈ ਲਾਸ਼ ਨੂੰ ਪਹਿਚਾਣ ਲਿਆ। ਉਸ ਮਾਈ ਦੇ ਛੇ ਪੁੱਤਰ ਤੇ ਇੱਕ ਪੋਤਰਾ ਇਸ ਸਾਕੇ ਦੇ ਵਿੱਚ ਸ਼ਹੀਦ ਹੋਏ। ਇੱਕ ਹੋਰ ਮਾਈ ਦੇ ਦੋ ਪੁੱਤਰ ਸ਼ਹੀਦ ਹੋਏ। ਕੇਹਰ ਸਿੰਘ ਦੀ ਮਾਂ ਨੇ ਆਪਣੇ ਪੁੱਤਰ ਦੀ ਵੱਢੀ ਹੋਈ ਲੱਤ ਪਹਿਚਾਣ ਲਈ। ਉਸ ਦਾ ਵੀ ਇੱਕੋ ਪੁੱਤਰ ਤੇ ਇਕਲੌਤਾ ਪੋਤਰਾ ਹੈ ਜਿਹੜਾ ਉਹ ਇਸ ਸਾਕੇ ਦੇ ਵਿੱਚ ਸ਼ਹੀਦ ਹੋਏ। ਬੀਬੀ ਇੰਦਰ ਕੌਰ ਦਾ ਪਤੀ ਭਾਈ ਲਛਮਣ ਸਿੰਘ, ਉਹਦਾ ਪੁੱਤਰ ਮੰਗਲ ਸਿੰਘ ਸ਼ਹੀਦ ਹੋਏ। ਅੰਤ ਹੀ ਕੋਈ ਨਹੀਂ ਗਾ ਜੇ।
ਭਾਈ ਹੀਰਾ ਸਿੰਘ ਰਾਗੀ ਬਾਹਰਲੇ ਪਾਸੇ ਘੁਮਿਆਰਾਂ ਦੇ ਆਵਿਆਂ ਵਾਲੇ ਪਾਸਿਓਂ ਸੰਗਤੀ ਰੂਪ ਵਿੱਚ ਵੈਰਾਗਮਈ ਸ਼ਬਦ ਪੜ੍ਹਦਿਆਂ ਇੱਕ ਪਾਲਕੀ ਵਿੱਚ ਸ਼ਹੀਦਾਂ ਦੀਆਂ ਦੇਹਾਂ ਤੇ ਮਾਸ ਇਕੱਠਾ ਕਰਕੇ ਲੈ ਆਏ। ਸਭ ਤੋਂ ਪਹਿਲਾਂ ਅੰਗੀਠੇ ਦੇ ਵਿਚਕਾਰ ਤਿੰਨ ਸਬੂਤੀਆਂ ਦੇਹਾਂ ਸੀਗੀਆਂ ਜਿਹੜੀਆਂ ਉਹ ਰੱਖੀਆਂ ਗਈਆਂ। ਇਸ ਪਿੱਛੋਂ ਗੇਲੀਆਂ ਦੇ ਵਾਂਗ ਸੜੀਆਂ ਕਾਲੇ ਕੁਰੰਗ ਹੋ ਚੁੱਕੇ ਸਨ ਜਿਹੜੇ, ਉਹ ਰੱਖੇ ਗਏ। ਲੱਤਾਂ ਬਾਹਾਂ ਚਿਣੀਆਂ ਗਈਆਂ ਜਿਹੜੀਆਂ ਵੱਢੀਆਂ ਟੁਕੀਆਂ ਮਿਲੀਆਂ। ਸਭ ਤੋਂ ਅਖੀਰ ਤੇ ਤਿੰਨ ਟੋਕਰੇ ਕੀਮੇ ਵਾਂਗ ਟੁਕੜੇ ਟੁਕੜੇ ਕੀਤੇ ਮਾਸ ਦੇ ਅਤੇ ਦਸ ਟੋਕਰੇ ਚੂਰ ਭੋਰ ਦੇ ਸੜੇ ਰਾਖ ਹੋਏ ਮਾਸ ਦੇ ਇਕੱਠੇ ਕਰਕੇ ਇਸ ਅੰਗੀਠੇ ਦੇ ਉੱਪਰ ਪਾਏ ਗਏ। ਕੁਝ ਲਿਖਤਾਂ ਦੇ ਅਨੁਸਾਰ ਇੱਕ ਸੌ ਤੀਹ ਦੇ ਕਰੀਬ ਖੋਪੜੀਆਂ ਜਿਹੜੀਆਂ ਸੀਗੀਆਂ ਉਹ ਪ੍ਰਾਪਤ ਹੋਈਆਂ। ਸ਼ਹੀਦਾਂ ਦੀ ਗਿਣਤੀ ਡੇਢ ਸੌ ਤੋਂ ਲੈ ਕੇ ਦੋ ਸੌ ਦੇ ਵਿਚਕਾਰ ਮੰਨੀ ਗਈ ਹੈ। ਸ਼ਾਮੀ ਸਾਢੇ ਤਿੰਨ ਵਜੇ ਤੋਂ ਲੈ ਕੇ ਸਾਢੇ ਛੇ ਵਜੇ ਤੱਕ ਸ਼ਹੀਦਾਂ ਦਾ ਇਹ ਪੂਰਾ ਅੰਗੀਠਾ ਸੀ ਜਿਹੜਾ ਉਹ ਤਿਆਰ ਕੀਤਾ ਗਿਆ। ਚੌਵੀ ਗੱਜ ਲੰਮਾ ਲੱਠਾ ਸੀਗਾ ਜਿਹੜਾ ਉਹ ਕੱਪੜਾ ਇਹਦੇ ਉੱਤੇ ਪਾਇਆ ਗਿਆ। ਚਾਰ ਦੇਸੀ ਘਿਓ ਦੇ ਪੀਪੇ ਪਾਏ ਗਏ। ਅੰਗੀਠੇ ਦੇ ਆਲੇ ਦੁਆਲੇ ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੂੰ ਤਾਂ ਹਰ ਕੇ ਦੁਆਰ ਦੀ ਧੁਨੀ ਹੈ ਜਿਹੜੀ ਉਹ ਗੂੰਜ ਰਹੀ ਸੀਗੀ ਜੀ। ਇਸ ਵਕਤ ਜਿਹੜੀ ਅਰਦਾਸ ਹੈ ਅੰਗੀਠੇ ਨੂੰ ਅਗਨ ਭੇਟ ਕਰਨ ਦੀ, ਉਹ ਪ੍ਰਿੰਸੀਪਲ ਯੋਧ ਸਿੰਘ ਉਹਨਾਂ ਨੇ ਕੀਤੀ ਸੀ। ਮੰਨਿਆ ਜਾਂਦਾ ਹੈ ਉਹਨਾਂ ਨੇ ਉਦੋਂ ਆਖਿਆ ਵੀ ਸੀਗਾ ਵੀ ਜੇ ਕਿਸੇ ਨੂੰ ਸ਼ੱਕ ਹੋਵੇ ਨਾ, ਲੋਕ ਸੋਚਦੇ ਆ ਵੀ ਸਿੱਖ ਅਰਦਾਸ 'ਚ ਰੋਜ਼ ਕਹਿੰਦਾ ਜਿਨ੍ਹਾਂ ਬੰਦ ਬੰਦ ਕਟਾਏ ਖੋਪਰੀਆਂ ਲੁਹਾਈਆਂ, ਇਹ ਕਿਵੇਂ ਹੋ ਸਕਦਾ? ਤੇ ਉਹ ਇੱਥੇ ਆ ਕੇ ਦੇਖ ਸਕਦਾ ਹੈਗਾ ਇਹ ਸਾਰੇ ਉਹੀਓ ਸੂਰਬੀਰ ਨੇ ਜਿਨ੍ਹਾਂ ਦੇ ਬੰਦ ਬੰਦ ਵੀ ਕੱਟੇ ਗਏ ਤੇ ਖੋਪਰੀਆਂ ਵੀ ਉਤਾਰ ਦਿੱਤੀਆਂ ਗਈਆਂ। ਸੋ ਜਿਹੜੀ ਉਹ ਉਹਨਾਂ ਨੇ ਅਰਦਾਸ ਕੀਤੀ ਨਾ ਉੱਥੇ, ਉਹ ਅਰਦਾਸ ਹੈ ਜਿਹੜੀ ਉਹਨੇ ਸਾਰੀ ਸੰਗਤ ਦਾ ਮਨ ਸੀ ਜਿਹੜਾ ਉਹ ਦਰਵਤ ਕਰ ਦਿੱਤਾ। ਪੂਰੀ ਸੰਗਤ ਦੇ ਮਨ ਦੇ ਉੱਤੇ ਉਹਦਾ ਅਸਰ ਹੋਇਆ ਜੇ। ਸਾਰੀ ਸੰਗਤ ਦੀ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਬੇਨਤੀ ਸੀ ਵੀ ਸੱਚੇ ਪਾਤਸ਼ਾਹ ਆਪਣੇ ਸੇਵਕਾਂ ਦੀ ਜਿਹੜੀ ਘਾਲਣਾ ਹੈ ਨਾ, ਸੇਵਾ ਹੈ ਨਾ, ਉਹ ਪ੍ਰਵਾਨ ਕਰ ਲੈਣਾ। ਕਰੀਬ ਸੱਤ ਵਜੇ ਅੰਗੀਠੇ ਨੂੰ ਜਿਹੜਾ ਲਾਂਬੂ ਆ ਉਹ ਲਾਇਆ ਗਿਆ, ਹਨਾ। ਇਹ ਸ਼ਾਮ ਦੇ ਸੱਤ ਵੱਜ ਗਏ ਉਦੋਂ ਲਾਂਬੂ ਲਾਇਆ ਗਿਆ ਤੇਈ ਫਰਵਰੀ ਨੂੰ। ਕੁਝ ਸੰਗਤਾਂ ਨੂੰ ਅੰਗੀਠੇ ਦੀ ਪਹਿਰੇਦਾਰੀ ਵਾਸਤੇ ਛੱਡ ਕੇ, ਤਾਂ ਕਿ ਕੋਈ ਭਾਵੁਕ ਸੰਗਤ ਵਿੱਚ ਛਾਲ ਨਾ ਮਾਰ ਦੇਵੇ, ਬਾਕੀ ਸਾਰੀ ਸੰਗਤ ਹੈ ਜਿਹੜੀ ਉਹ ਗੁਰੂ ਮਹਾਰਾਜ ਦੀ ਤਾਬੇ ਆ ਕੇ ਬੈਠ ਗਈ।
ਜਿਹੜਾ ਦੀਵਾਨ ਸਜਿਆ ਹੋਇਆ ਸੀ ਉਹਦੇ ਅੰਦਰ ਹਰਜਸ ਕੀਰਤਨ ਹੋਇਆ। ਪੰਜ ਗੁਰਮਤੇ ਆ ਜਿਹੜੇ ਉਹ ਇੱਥੇ ਪਾਸ ਕੀਤੇ ਗਏ। ਪਹਿਲਾ ਗੁਰਮਤਾ ਸੀਗਾ ਇਸ ਭਿਆਨਕ ਸਾਜ਼ਿਸ਼ ਵਿੱਚ ਗੁਨਾਹਗਾਰ ਜਿਹੜੇ ਵੀ ਹੈਗੇ ਆ ਉਹਨਾਂ ਦੀ ਪੂਰੀ ਪੜਤਾਲ ਕਰਕੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਦੂਜਾ ਸੀ ਜਿਸ ਥਾਂ ਤੇ ਇਹਨਾਂ ਪਵਿੱਤਰ ਸ਼ਹੀਦਾਂ ਦਾ ਸੰਸਕਾਰ ਹੋਇਆ ਇਸ ਥਾਂ ਪੰਥ ਵੱਲੋਂ ਸ਼ਹੀਦਗੰਜ ਬਣਾਇਆ ਜਾਵੇ। ਫਿਰ ਬਕਾਇਦਾ ਉੱਥੇ ਪੰਥ ਨੇ ਇੱਕ ਭੋਰਾ ਬਣਾਇਆ ਸੀਗਾ ਜਿਹਦੇ ਵਿੱਚ ਇਹਨਾਂ ਸ਼ਹੀਦਾਂ ਦੇ ਅੰਗੀਠੇ ਦੀ ਰਾਖ ਨੂੰ ਰੱਖਿਆ ਗਿਆ ਸੀ, ਉਹਨਾਂ ਦੇ ਨਾਮ ਵੀ ਲਿਖੇ ਗਏ ਸਨ। ਉਹ ਭੋਰਾ ਸਾਹਿਬ ਅੱਜ ਕੱਲ੍ਹ ਤੇ ਬੰਦ ਕਰ ਦਿੱਤਾ ਗਿਆ ਹੈਗਾ ਤੇ ਉਹ ਜਗ੍ਹਾ ਉਹ ਆ ਭੋਰਾ ਸਾਹਿਬ ਵਾਲੀ ਜਿੱਥੇ ਉਹ ਸੋਨੇ ਦੀ ਪਾਲਕੀ ਹੋਣਾ ਜਿਹੜੀ ਉੱਥੇ ਉਹ ਮੌਜੂਦ ਆ। ਫਿਰ ਤੀਸਰਾ ਜਿਹੜਾ ਗੁਰਮਤਾ ਸੀਗਾ ਉਹਦੇ ਵਿੱਚ ਜ਼ਿਕਰ ਕੀਤਾ ਸੰਗਤਾਂ ਦੀ ਸੇਵਾ ਵਿੱਚ ਬੇਨਤੀ ਕੀਤੀ ਜਾਵੇ ਕਿ ਜਿੱਥੇ ਜਿੱਥੇ ਵੀ ਸਿੱਖਾਂ ਦੀ ਵਸੋਂ ਹੈ ਉੱਥੇ ਉੱਥੇ ਹੀ ਪੰਜ ਅਪ੍ਰੈਲ ਉੱਨੀ ਸੌ ਇੱਕੀ ਈਸਵੀ ਵਾਲੇ ਦਿਨ ਇਹਨਾਂ ਸ਼ਹੀਦਾਂ ਦੇ ਨਿਮਿਤ ਸਵੇਰੇ ਅੱਠ ਵਜੇ ਭੋਗ ਪਾਏ ਜਾਣ। ਉਹ ਖੁੱਲ੍ਹੇ ਪਾਠ ਦੇ ਵੀ ਹੋ ਸਕਦੇ, ਉਹ ਅਖੰਡ ਪਾਠ ਦੇ ਵੀ ਹੋ ਸਕਦੇ ਆ। ਉਸ ਦਿਨ ਸਭ ਸਿੱਖ ਆਸ਼ਰਮ ਬੰਦ ਰਹਿਣ ਤੇ ਹਰ ਸਿੱਖ ਇਹਨਾਂ ਸ਼ਹੀਦਾਂ ਦੇ ਨਿਮਿਤ ਗੁਰਬਾਣੀ ਪੜ੍ਹੇ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰੇ। ਚੌਥਾ ਮਤਾ ਇਹ ਸੋਧਿਆ ਗਿਆ ਕਿ ਬਾਬਾ ਕਰਤਾਰ ਸਿੰਘ ਬੇਦੀ ਜਿਹੜਾ ਗੁਰੂ ਕੁਲ ਦੀ ਅੰਸ਼ ਵੰਸ਼ ਵਿੱਚੋਂ ਸੀ, ਇਹਦੇ ਨਾਲ ਨਾ ਮਿਲਵਰਤਨ ਹੋਵੇ, ਪੰਥ ਵਿੱਚੋਂ ਛੇਕਣ ਤੇ ਗੁਰੂ ਤਖਤਾਂ ਤੇ ਅਰਦਾਸ ਬੰਦ ਹੋਣ ਦਾ ਗੁਰਮਤਾ ਸੋਧਿਆ ਗਿਆ। ਬਾਬਾ ਕਰਤਾਰ ਸਿੰਘ ਬੇਦੀ ਉੱਤੇ ਵੀ ਇੱਕ ਵੱਖਰੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝ ਪਾਵਾਂਗੇ ਵੀ ਇਹ ਬੰਦੇ ਦਾ ਰੋਲ ਕਿਹੋ ਜਿਹਾ ਸੀ, ਫਿਰ ਇਹਨੇ ਪੰਥ ਕੋਲੋਂ ਕਿਵੇਂ ਮਾਫੀ ਮੰਗੀ, ਉਹਨੂੰ ਕਿਵੇਂ ਮਾਫ ਕੀਤਾ ਗਿਆ। ਪੰਜਵਾਂ ਗੁਰਮਤਾ ਜਿਹੜਾ ਸੋਧਿਆ ਗਿਆ ਉਹ ਸੀ ਇਹਨਾਂ ਗੁਰਮਤਿਆਂ ਦੀ ਕਾਪੀ ਹੈ ਜਿਹੜੀ ਉਹ ਸਰਕਾਰ ਹਿੰਦ, ਸਰਕਾਰ ਪੰਜਾਬ ਨੂੰ ਯੋਗ ਪ੍ਰਬੰਧ ਹਿੱਤ ਤੇ ਸਾਰੀਆਂ ਪ੍ਰਸਿੱਧ ਅਖਬਾਰਾਂ ਨੂੰ ਪ੍ਰਕਾਸ਼ਿਤ ਕਰਨ ਦੇ ਲਈ ਭੇਜ ਦਿੱਤੀ ਜਾਵੇ। ਇਸ ਪਿੱਛੋਂ ਸੋਹਿਲਾ ਸਾਹਿਬ ਦਾ ਪਾਠ ਹੋਇਆ। ਸ਼ਹੀਦੀ ਬੀੜ ਤੋਂ ਭਾਈ ਹੀਰਾ ਸਿੰਘ ਹੁਣਾਂ ਨੇ ਹੁਕਮਨਾਮਾ ਲਿਆ ਜੋ ਵਡਹੰਸ ਰਾਗ ਦੇ ਵਿੱਚੋਂ ਆਇਆ ਸੀਗਾ ਜੇ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਰਸਨਾ ਤੋਂ ਉਚਰਿਤ ਹੋਇਆ। ਉਹਦੇ ਜਿਹੜੇ ਕੁਛ ਬੋਲ ਨੇ ਨਾ ਉਹ ਇੰਝ ਲੱਗਦਾ ਵੀ ਜਿਵੇਂ ਰੂਪਮਾਨ ਕਰ ਰਹੇ ਹੋਵਣ ਇਹਨਾਂ ਸ਼ਹੀਦਾਂ ਦੀ ਸ਼ਹਾਦਤ ਨੂੰ। ਗੁਰੂ ਸਾਹਿਬ ਆਖਦੇ ਨੇ ਇੱਕ ਜਗ੍ਹਾ ਉੱਥੇ, ਸ਼ਲੋਕ ਜੋ ਲੋੜੀਂਦੇ RAM ਸੇਵਕ ਸੇਈ ਕਾਂਢਿਆ, ਨਾਨਕ ਜਾਣੈ ਸਤ ਸਾਈਂ ਸੰਤ ਨਾ ਬਾਹਰਾ। ਗੁਰੂ ਮਹਾਰਾਜ ਨੇ ਆਪ ਹੀ ਆਪਣੇ ਸੇਵਕਾਂ ਨੂੰ ਚੁਣ ਲਿਆ। ਸਾਰੀਆਂ ਸੰਗਤਾਂ ਦੀਆਂ ਅੱਖਾਂ ਨਮ ਸਨ ਤੇ ਗੁਰੂ ਮਹਾਰਾਜ ਦੇ ਚਰਨਾਂ ਦੇ ਪਾਸ ਅਰਦਾਸ ਸੀ, ਸੱਚੇ ਪਾਤਸ਼ਾਹ ਆਪਣੇ ਇਹਨਾਂ ਸੇਵਕਾਂ ਦੀ ਘਾਲਣਾ ਹੈ ਜਿਹੜੀ ਉਹ ਥਾਂ ਪਾਈਂ।
ਅੱਜ ਵੀ ਉਹ ਜਿਹੜੇ ਸ਼ਹੀਦ ਹੈ ਉਹ ਸਾਰੀ ਕੌਮ ਦੇ ਲਈ ਪ੍ਰੇਰਨਾ ਦਾ ਸਰੋਤ ਨੇ। ਇਹ ਗੁਰਦੁਆਰਾ ਪ੍ਰਬੰਧ ਨੂੰ ਸੁਧਾਰਨ ਦੇ ਲਈ ਉਹ ਸ਼ਹਾਦਤਾਂ ਦੇ ਕੇ ਗਏ ਸੀਗੇ ਜੇ। ਤੇ ਸਾਨੂੰ ਇੱਕ ਸਵੈ ਚਿੰਤਨ ਕਰਨਾ ਚਾਹੀਦਾ ਹੈ ਕਿ ਜਿਨ੍ਹਾਂ ਚੀਜ਼ਾਂ ਲਈ ਉਹਨਾਂ ਨੇ ਸ਼ਹਾਦਤਾਂ ਦਿੱਤੀਆਂ, ਕੀ ਅਸੀਂ ਉਹਨਾਂ ਦੇ ਡੁੱਲ੍ਹੇ ਹੋਏ ਖੂਨ ਦਾ ਕਤਰਾ ਭਰ ਵੀ ਮੁੱਲ ਪਾ ਸਕੇ ਹਾਂ? ਕੀ ਅਸੀਂ ਪ੍ਰਬੰਧ ਵਿੱਚ ਕੋਈ ਸੁਧਾਰ ਕਰ ਸਕੇ ਹਾਂ? ਕੀ ਅਸੀਂ ਕਮੀਆਂ ਨੂੰ ਦੂਰ ਕਰ ਸਕੇ ਹਾਂ? ਤੇ ਜੇ ਨਹੀਂ ਕੀਤਾਗਾ ਤੇ ਕਦੋਂ ਕਰਨਾ ਹੈ ਜੀ? ਇਹ ਗੱਲ ਮੈਂ ਹੋਰ ਤੁਹਾਡੇ ਨਾਲ ਸਾਂਝੀ ਕਰਾਂ, ਕਿਉਂਕਿ ਉਦੋਂ ਕੌਮ ਨੇ ਵਿਚਾਰਿਆ ਵੀ ਪ੍ਰਚਾਰ 'ਚ ਬਹੁਤ ਕਮੀਆਂ ਆ ਰਹੀਆਂ ਨੇ ਤੇ ਸਾਨੂੰ ਪ੍ਰਚਾਰਕ ਪੈਦਾ ਕਰਨੇ ਚਾਹੀਦੇ ਆ। ਤੇ ਫਿਰ ਇਹਨਾਂ ਨਨਕਾਣਾ ਸਾਹਿਬ ਦੇ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਹੁੰਦਿਆਂ ਸ਼੍ਰੋਮਣੀ ਕਮੇਟੀ ਨੇ ਪਹਿਲਾ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਆ ਜਿਹੜਾ ਉਹ ਖੋਲ੍ਹਿਆ। ਇਹਦੇ ਪਹਿਲੇ ਪ੍ਰਿੰਸੀਪਲ ਗੰਗਾ ਸਿੰਘ ਜੀ ਬਣਾਏ ਗਏ ਸਨ। ਉੱਥੋਂ ਬੇਅੰਤ ਮਾਣਯੋਗ ਹਸਤੀਆਂ ਨੇ ਜਿਹੜੀਆਂ ਉਹ ਪੜ੍ਹ ਕੇ ਨਿਕਲੀਆਂ, ਜਿਨ੍ਹਾਂ ਨੇ ਕੌਮ ਦੀ ਬਹੁਤ ਸੇਵਾ ਕੀਤੀ ਹੈ ਜੀ। ਉਹ ਸੇਵਾਵਾਂ ਦੇ ਉੱਤੇ ਵੀ ਆਪਾਂ ਤੁਹਾਡੇ ਨਾਲ ਗਾਹੇ ਗਾਹੇ ਜ਼ਰੂਰ ਸਾਂਝ ਪਾਉਂਦੇ ਰਵਾਂਗੇ। ਨਨਕਾਣਾ ਸਾਹਿਬ ਦੇ ਸਾਕੇ ਦੇ ਉੱਤੇ ਇੱਕ ਦੋ ਵੀਡੀਓ ਤੁਹਾਡੇ ਨਾਲ ਹੋਰ ਸਾਂਝੀਆਂ ਕਰਨੀਆਂ ਨੇ, ਜਿਵੇਂ ਜ਼ਿਕਰ ਕੀਤਾ ਹੀ ਸੀ ਮੈਂ ਪਹਿਲਾਂ। ਇੱਕ ਵੀਡੀਓ ਤੁਹਾਡੇ ਨਾਲ ਉਚੇਚ ਨਾਲ ਸਾਂਝੀ ਕਰਨੀ ਹੈ, ਜਿਹਦੇ ਵਿੱਚ ਆਪਾਂ ਗਾਂਧੀ, ਲਾਲਾ ਲਾਜਪਤ ਰਾਏ ਤੇ ਨਰੈਣੂ ਮਹੰਤ ਦੀ ਸਾਂਝ ਦੇ ਉੱਤੇ ਵੀ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।